ਦੇਖੀਏ ਭਾਈ ਬਾਹਰ ਨਿਕਲ ਕੇ ਤੰਬੂ ਤੋਂ, ਇੰਨਾ ਰੌਲਾ ਗੋਲਾ ਕਾਹਦਾ ਪਈ ਜਾਂਦਾਗਾ ਤੜਕੇ ਤੜਕੇ, ਕੀ ਗੱਲ ਹੋ ਗਈ? ਆ ਲਓ ਭਾਈ, ਆ ਕੀ ਹੋਇਆ ਪਿਆ ਹੈ? ਬੱਲੇ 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 ਬੱਲੇ, ਐਨੇ ਲੋਕ ਵਿੱਚੇ ਬਾਜੇ ਪੀਪਣੀਆਂ ਵਜਾਈ ਜਾਂਦੇ ਹੈਗੇ। ਰਾਤ ਭਾਈ ਆਪਾਂ ਆਹ ਜਗ੍ਹਾ ਤੇ ਜਿਹੜਾ ਤੰਬੂ ਲਾਇਆ ਸੀਗਾ। ਅੱਜ ਸੱਤ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਹੈਗਾ ਸ਼ੁੱਕਰਵਾਰ, ਸਮਾਂ ਛੇ ਵੱਜਣ ਵਾਲੇ ਹੈਗੇ। ਕੰਨਿਆ ਕੁਮਾਰੀ ਭਾਈ ਆਹ ਸਮੁੰਦਰ ਦਾ ਕਿਨਾਰਾ ਗਾ। ਵੈਸੇ ਤਾਂ ਇੱਥੇ ਸਾਰੀ ਰਾਤ ਅਤੇ ਦਿਨ ਲੋਕ ਤੁਰੇ ਫਿਰਦੇ ਰਹਿੰਦੇ ਹੈਗੇ, ਪਰ ਆਹ ਸਮਾਂ ਥੋੜ੍ਹਾ ਜਿਹਾ ਖਾਸ ਹੁੰਦਾ ਗਾ ਸਵੇਰੇ ਸਵੇਰੇ ਭਾਈ। ਇਧਰਲੇ ਪਾਸੇ ਆਹ ਦੇਖ ਲਓ ਜੀ ਰੌਣਕ ਮੇਲੇ, ਕਿਹੜੀ ਤਰ੍ਹਾਂ ਲੋਕ ਬੈਠੇ ਆ ਤੇ ਫੋਨ ਕੱਢੀ ਖੜੇ ਹੈਗੇ ਫੋਟੋਆਂ ਖਿੱਚਣ ਵਾਸਤੇ। ਕਹਿੰਦੇ ਭਾਈ ਜਿਹੜਾ ਸੂਰਜ ਚੜ੍ਹਦਾ ਤੇ ਛਿਪਦਾ ਗਾ ਨਾ, ਤੇ ਜਿਹੜਾ ਕੰਨਿਆ ਕੁਮਾਰੀ ਨਜ਼ਾਰਾ ਦੇਖਣ ਨੂੰ ਮਿਲਦਾ ਗਾ ਤੜਕੇ ਤੇ ਆਥਣੇ, ਪੂਰੇ ਭਾਰਤ ਦੇ ਵਿੱਚੋਂ ਹੋਰ ਉਹ ਨਜ਼ਾਰਾ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ ਗਾ। ਤੇ ਇਧਰਲੇ ਪਾਸੇ ਸਾਰਿਆਂ ਨੇ ਭਾਈ ਅੱਖਾਂ ਟਿਕਾਈਆਂ ਹੋਈਆਂ ਨੇ, ਨਿਗਾਹ ਟਿਕੀ ਹੋਈ ਹੈਗੀ ਸਾਰਿਆਂ ਦੀ, ਟਿਕ ਟਿਕੀ ਲੱਗੀ ਹੋਈ ਹੈਗੀ ਕਿ ਕਿਹੜੇ ਵੇਲੇ ਸੂਰਜ ਦੇਵਤਾ ਆਉਣਗੇ ਤੇ ਇਹ ਸਾਰੇ ਲੋਕ ਭਰਾ ਦਰਸ਼ਨ ਕਰਨਗੇ ਜੀ। ਹੋਰ ਵੀ ਥੋੜ੍ਹਾ ਜਿਹਾ ਆਸੇ-ਪਾਸੇ ਨੂੰ ਨਿਗਾਹ ਮਾਰਿਆ ਹੈਗੇ, ਇਧਰਲੇ ਪਾਸੇ ਵੀ ਰੌਣਕ ਮੇਲੇ ਪੂਰੇ ਹੈਗੇ। ਆ ਲਓ ਭਾਈ, ਇਧਰਲੇ ਪਾਸੇ ਆਊ ਸੂਰਜ। ਤੇ ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਆ ਭਾਈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਵੀ ਦੇਖਦੇ ਹਾਂ ਜੀ ਹੁਣ ਇੱਥੇ ਫਿਰ ਸੂਰਜ ਨਿਕਲਦਾ ਹਨਾ, ਸੂਰਜ ਚੜ੍ਹਦਾ ਗਾ ਤੇ ਕਿੱਦਾਂ ਦਾ ਉਹ ਨਜ਼ਾਰਾ ਗਾ, ਕੀ ਗੱਲਬਾਤ ਹੈਗੀ। ਤੇ ਇਸ ਤੋਂ ਬਾਅਦ ਦੇਖਣ ਤੋਂ ਬਾਅਦ ਜਿਹੜਾ ਆਪਣਾ ਸਫ਼ਰ ਆ ਅੱਜ ਆਪਾਂ ਅੱਗੇ ਵੱਲ ਸ਼ੁਰੂ ਕਰਾਂਗੇ ਭਾਈ kerala ਵੱਲ ਨੂੰ। ਹੁਣ ਆਉਂਦਾ, ਹੁਣ ਆਉਂਦਾ ਕਹਿੰਦੇ ਸੂਰਜ ਬਾਬਾ। ਇਹ ਆਓ ਲਓ, ਮਾਰ ਗਿਆ ਝਾਤੀ। ਇਹ ਆ ਜਾਓ ਆ ਜਾਓ ਆ ਜਾਓ। ਸਾਰਿਆਂ ਦੀਆਂ ਨਿਗਾਹ ਟਿਕੀਆਂ ਹੋਈਆਂ ਭਾਈ, ਸਾਰਿਆਂ ਦਾ ਫੋਟੋਆਂ ਖਿੱਚਣ ਤੇ ਜ਼ੋਰ ਆ ਆਪਣੇ ਵਾਂਗੂ। ਇਹ ਰੌਣਕ ਮੇਲਾ ਉਧਰਲੇ ਪਾਸੇ ਉਹ ਬੈਠਾ ਸੰਦੀਪ।
ਆਹ ਨਜ਼ਾਰਾ ਦੇਖਣ ਆਉਂਦੇ ਆ ਬਾਈ ਲੋਕ ਇੱਥੇ, ਆਹ ਨਜ਼ਾਰਾ ਜਿਹੜਾ ਤੜਕੇ ਤੜਕੇ ਦਾ, ਜਦੋਂ ਸੂਰਜ ਚੜ੍ਹਦਾ ਗਾ ਤੇ ਸੂਰਜ ਛਿਪਣ ਵਾਲਾ ਵੀ ਨਜ਼ਾਰਾ ਇਹੀ ਹੁੰਦਾ ਗਾ। ਤੇ ਐਸੇ ਤਰ੍ਹਾਂ ਲੋਕਾਂ ਦਾ ਇਕੱਠ ਆਥਣੇ ਵੀ ਹੁੰਦਾ ਭਾਈ, ਜਦੋਂ ਸੂਰਜ ਛਿਪਦਾ ਗਾ। ਆ ਲਓ ਭਾਈ, ਬੜਾ ਵਧੀਆ ਇਹ ਨਜ਼ਾਰਾ ਕੰਨਿਆ ਕੁਮਾਰੀ। ਸਾਰੀ ਭਾਈ ਟਿੰਡ ਫੌੜੀ ਜਿਹੜੀ ਚੱਕ ਕੇ ਆ ਇਕੱਠੀ ਕਰਕੇ ਨਾ ਤੇ ਸਾਈਕਲਾਂ ਦੇ ਮਗਰ ਬੰਨ੍ਹ ਲਈ ਆ। ਨਿਸ਼ੂ ਬਾਈ ਨੇ ਆਪਣਾ ਬੈਗ ਜਿਹੜਾ ਆਪਦੇ ਮੋਢਿਆਂ ਤੇ ਟੰਗ ਲਿਆ। ਚਾਰ ਸਾਈਕਲ ਹੁੰਦੇ ਸੀਗੇ ਜੀ, ਅੱਜ ਸਾਈਕਲ ਤਿੰਨ ਰਹਿ ਗਏ। ਤੇ ਨਿਸ਼ੂ ਬਾਈ ਦਾ ਸਾਈਕਲ ਜਿਹੜਾ ਆਪਾਂ ਕੱਲ੍ਹ ਹੀ ਰੇਲ ਗੱਡੀ ਵਾਲੇ ਭਾਈਆਂ ਕੋਲੇ ਜਿਹੜਾ ਜਮ੍ਹਾਂ ਕਰਵਾ ਦਿੱਤਾ ਸੀਗਾ। ਇੱਥੋਂ ਹੁਣ ਤੁਰਨ ਲੱਗਿਆ ਜੀ, ਤੰਬੂ ਤੁੰਬੂ ਸਾਰਾ ਕੁਝ ਚੱਕ ਲਿਆ ਤੇ ਗਾਂਹ ਜਾ ਕੇ ਨਿਸ਼ੂ ਬਾਈ ਨਾਲ ਕਰਦੇ ਆਂ ਅਲਵਿਦਾ ਦੀਆਂ ਗੱਲਾਂ ਬਾਤਾਂ ਕਰਦੇ ਆਂ ਭਾਈ ਅਲਵਿਦਾ। ਠੀਕ ਹੈ ਜੀ, ਚਲੋ ਭਾਈ ਚੱਲ ਗਏ।
ਕਭੀ ਅਲਵਿਦਾ ਨਾ ਕਹਿਣਾ। ਮਹੀਨੇ ਦੋ ਬਾਅਦ ਸਰਪ੍ਰਾਈਜ਼ ਦਵਾਂਗੇ ਜੀ, ਫਿਰ ਕੋਈ ਹੋਰ ਟੂਰ ਕੱਢਾਂਗੇ ਤੇ ਬੜੇ ਤਗੜੇ ਤਗੜੇ ਸਰਪ੍ਰਾਈਜ਼ ਦਵਾਂਗੇ ਜੀ, ਤਾਂ ਹੀ ਚੱਲੇ ਆ ਜੀ।
ਠੀਕ ਹੈ ਭਾਈ, ਠੀਕ ਹੈ। ਚਲੋ ਭਾਈ, ਚਲੋ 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 ਚਲੋ। ਆ ਲਓ। ਚਾਰ ਗੱਡੀਆਂ ਸੀਗੀਆਂ ਜੀ ਤੇ ਚਾਰ ਤੋਂ ਭਾਈ ਤਿੰਨ ਰਹਿ ਗਈਆਂ। ਜਦੋਂ ਲੁਧਿਆਣੇ ਤੋਂ ਤੁਰੇ ਸੀਗੇ ਤਾਂ ਚਾਰ ਸੀਗੀਆਂ ਤੇ ਇੱਥੇ ਕੰਨਿਆ ਕੁਮਾਰੀ ਆ ਕੇ ਤਿੰਨ ਗੱਡੀਆਂ ਰਹਿ ਗਈਆਂ। ਨਿਸ਼ੂ ਬਾਈ ਜਾ ਰਹੇ ਆ ਭਾਈ ਘਰਾਂ ਨੂੰ, ਸਮਾਨ ਸੱਲਾ ਜਿਹੜਾ ਸਾਰਾ ਆਪਦਾ ਆਹ ਬੋਰੀ ਬਿਸਤਰਾ ਬੰਨ੍ਹ ਲਿਆ। ਤੇ ਫਿਰ ਹੁਣ ਵੱਖ ਹੋਣ ਦਾ ਸਮਾਂ ਆ ਗਿਆ ਜੀ। ਰੱਬ ਨੇ ਚਾਹਿਆ ਤਾਂ ਫੇਰ ਮਿਲਾਂਗੇ। ਜਾਣ ਤੋਂ ਪਹਿਲਾਂ ਗੱਲਾਂ ਬਾਤਾਂ ਭਰਾਵਾਂ ਨਾਲ। ਪਹਿਲਾਂ ਤਾਂ ਭਾਈ ਸਾਰੇ ਬੰਦੇ ਨਾ ਉਹ ਪੁੱਛਦੇ ਹੈਗੇ, ਚਲੋ ਗੱਲਾਂ ਬਾਤਾਂ ਦੇ ਨਾਲ ਨਾਲ ਹੀ ਦੱਸ ਦਾਂਗੇ ਭਾਈ ਇਹਨਾਂ ਦੇ ਸਾਰਿਆਂ ਦੇ ਭਰਾਵਾਂ ਦੇ ਚੈਨਲ। ਤੇ ਸਾਹਮਣੇ ਆ ਨਿਸ਼ੂ ਬਾਈ ਲੁਧਿਆਣੇ ਵਾਲਾ।
ਹਰੇ ਕ੍ਰਿਸ਼ਨਾ, ਸਾਰਿਆਂ ਨੂੰ ਪਿਆਰ ਭਰੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਹੈ ਜੀ। ਤੇ ਅੱਜ ਬਿੱਟੂ ਦੇ ਚੈਨਲ ਤੇ ਆਏ ਆ, ਅਖੀਰ ਵਾਰ ਆਏ ਆ। ਇਸ ਤੋਂ ਬਾਅਦ ਕੁਝ ਟਾਈਮ ਬਾਅਦ ਆਵਾਂਗੇ, ਆਵਾਂਗੇ ਤਾਂ ਜ਼ਰੂਰ ਜੀ, ਤੇ ਆਉਣਾ ਪੈਣਾ ਵੀ ਹੈ, ਬਿਨਾਂ ਆਏ ਸਰਿਆ ਸਰਨਾ ਵੀ ਨਹੀਂ, ਕਿਉਂਕਿ ਟੂਰ ਦਾ ਇਕੱਠੇ ਹੀ ਕੱਢਣਾ ਜੀ ਥੋੜ੍ਹੇ ਟਾਈਮ ਤੱਕ ਆਪਾਂ ਦੁਬਾਰਾ। ਤੇ ਜਾਵਾਂਗੇ, ਕਿੱਥੇ ਜਾਵਾਂਗੇ ਉਹ ਸਰਪ੍ਰਾਈਜ਼ ਦੇਵਾਂਗੇ, ਤੇ ਇੱਕ ਸਰਪ੍ਰਾਈਜ਼ ਹੋਰ ਦੇਵਾਂਗੇ ਜੀ ਮੇਰੇ ਚੈਨਲ ਤੇ ਥੋੜ੍ਹੇ ਟਾਈਮ ਤੱਕ। ਬਣੇ ਰਹੋ ਜੀ ਚੈਨਲ ਦੇ ਨਾਲ, ਤਾਂ ਹੀ ਪਤਾ ਲੱਗੂਗਾ। ਤੇ ਅੱਜ ਵੱਖ ਹੋ ਰਹੇ ਆ ਜੀ ਅਸੀਂ, ਕੰਨਿਆ ਕੁਮਾਰੀ ਤੋਂ ਪੰਜਾਬ ਮੈਂ ਵਾਪਸ ਜਾ ਰਿਹਾ, ਕਿਉਂਕਿ ਮੈਨੂੰ ਕੋਈ ਕੰਮ ਹੈਗਾ ਆਪਣੀ ਹੋਮ ਟਾਊਨ ਦੇ ਵਿੱਚ, ਬਹੁਤ ਜ਼ਰੂਰੀ ਕੰਮ ਹੈ, ਤੇ ਉਹ ਵੀ ਪਤਾ ਲੱਗੇਗਾ ਤੁਹਾਨੂੰ ਥੋੜ੍ਹੇ ਟਾਈਮ ਤੱਕ। ਤੇ ਹੁਣ ਇਹਨਾਂ ਸਾਰਿਆਂ ਨਾਲ ਵੱਖ ਹੋ ਰਹੇ ਆ। ਆਪਣਾ ਇੱਧਰ ਹਰਪਾਲ,
ਹਰਪਾਲ ਮੂੰਹ ਫੜੀ ਜਾਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ ਠੀਕ ਠਾਕ ਹੋ ਜੀ? ਤੇ ਆਪਾਂ ਬਿਲਕੁਲ ਠੀਕ ਆ ਜੀ। ਤੇ ਅੱਜ ਉਹ ਟਾਈਮ ਆ ਗਿਆ ਜੀ ਵੀ ਚਾਰੋਂ ਭਰਾ ਦੇ ਜਿਹੜੇ ਮੂੰਹ ਵੱਖ-ਵੱਖ ਹੋਣ ਲੱਗੇ ਆ, ਪਰ ਐਦਾਂ ਵੱਖ-ਵੱਖ ਨਹੀਂ ਹੁੰਦੇ। ਪੰਜਾਬ ਆ ਕੇ ਆਪਾਂ ਜ਼ਰੂਰ ਇਕੱਠੇ ਹੋਵਾਂਗੇ। ਤੇ ਕੰਮ ਆ ਕੋਈ ਜ਼ਰੂਰੀ, ਉਹਦੇ ਕਰਕੇ ਘਰੇ ਜਾਣਾ ਪੈ ਰਿਹਾ ਹੈਗਾ। ਚਿੱਤ ਤਾਂ ਨਹੀਂ ਕਰਦਾ ਭੇਜਣ ਨੂੰ, ਕਿਉਂਕਿ ਫਿਰ ਅਗਲੇ ਸਾਨੂੰ ਰਾਹ ਕੌਣ ਦੱਸੂਗਾ?
ਕੋਈ ਨਹੀਂ, ਮੈਂ ਹੀ ਦੱਸੂਗਾ, ਮੈਂ ਹੈਗਾ।
ਤੇ ਮਿਲਾਂਗੇ ਜੀ ਜਲਦੀ ਪੰਜਾਬ ਜਾ ਕੇ। ਆਪਣਾ ਵੀ ਟੂਰ ਜਿਹੜਾ ਇਧਰੋਂ ਹੁਣੇ kerala, ਮੁੰਬਈ, ਗੋਆ ਕਰਦੇ ਹੋਏ ਮਹਾਰਾਸ਼ਟਰ, ਸ਼੍ਰੀ ਹਜੂਰ ਸਾਹਿਬ ਜਾਂਦੇ ਹੋਏ ਤੇ ਫਿਰ ਰਾਜਸਥਾਨ, ਰਾਜਸਥਾਨ ਤੋਂ ਆਪਾਂ ਪੰਜਾਬ, ਜਲਦੀ ਆਪਾਂ ਪੰਜਾਬ ਪੁੱਠੇ ਮੁੜਾਂਗੇ।
ਰਾਜਸਥਾਨ ਤੋਂ ਰਾਜਸਥਾਨ ਤੋਂ ਕਿੱਧਰ ਰਾਜਸਥਾਨ ਤੋਂ ਕਿੱਧਰ ਕਿਹਨੂੰ ਛੱਡਣਾ ਇੱਕ?
ਰਾਜਸਥਾਨ ਚੋਂ ਇਹਨੂੰ ਵੀ ਛੱਡ ਕੇ ਆਉਣਾ ਸੀ ਜੀ, ਇਹ ਵੀ ਘਰ ਦਾ ਰਾਹ ਭੁੱਲ ਜਾਂਦਾ ਹੁੰਦਾ ਹੈਗਾ।
ਇੱਕ ਘਰ ਦਾ ਰਾਹ ਭੁੱਲ ਜਾਂਦਾ ਮੈਂ, ਭੁਲੇਖਾ ਲੱਗ ਜਾਂਦਾ ਮੈਨੂੰ ਕਈ ਵਾਰੀ ਮੋੜਾਂ ਤੇ ਖੜੇ ਮੋੜ ਮੋੜ ਤੇ।
ਤੇ ਹਾਂ, ਫਿਰ ਜਿਹੜੇ ਦੋ ਪੰਜਾਬ ਜਾਣਗੇ ਉਹ ਦੋ ਮੈਂ ਤੇ ਬਿੱਟੂ ਬਾਈ ਆ ਗਏ, ਇਹਨੂੰ ਰਾਜਸਥਾਨ ਲਾਵਾਂਗੇ ਜੀ। ਤੇ ਇਹ ਭਾਈ ਆਪਣਾ ਪਹਿਲਾਂ ਹੀ ਚੱਲਿਆ ਗਾ।
ਤੇ ਇਹ ਵੀ ਨਹੀਂ ਪੱਕਾ ਵੀ ਆਪਣਾ ਰਾਜਸਥਾਨ ਨਾਲ ਟੂਰ ਵੀ ਆਪਣਾ ਨੂਪਗੜ੍ਹ ਹੀ ਹੋਊਗਾ। ਮੈਂ ਅੱਜ ਰਾਤ ਬਿੱਟੂ ਬਾਈ ਨਾਲ ਗੱਲ ਕਰੀ ਜਾਂਦਾ ਸੀਗਾ, ਜੈਸ ਰੂਟ ਆਪਾਂ ਮੈਪ ਬਣਾਇਆ ਵਾ ਵੀ ਆਪਾਂ ਆਹ ਸਟੇਟਾਂ ਕਵਰ ਕਰਨੀਆਂ, ਤੇ ਉੱਥੋਂ ਦੀ ਜੇ ਰਾਜਸਥਾਨ ਨੂੰ ਆਪਾਂ ਸਿੱਧਾ ਲੈਣਾ ਤੇ ਇੱਕ ਤਾਂ ਆਪਣਾ ਰਾਜਸਥਾਨ ਇੱਕ ਸਟੇਟ ਵੀ ਛੁੱਟ ਛੁੱਟਦੀ ਤੇ ਇੱਕ ਆਪਣੀ ਦਿੱਲੀ ਹੈ ਜਿਹੜੀ, ਦਿੱਲੀ 'ਚ ਇੱਕ ਗੁਰਦੁਆਰਾ ਸਾਹਿਬ ਆਪਣਾ ਇਤਿਹਾਸੀ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਨਾ, ਹਾਂ, ਇੱਕ ਆਪਣਾ ਦਿੱਲੀ 'ਚ
ਸ਼ੀਸ਼ਗੰਜ ਗੁਰਦੁਆਰਾ ਚਾਂਦਨੀ ਚੌਕ
ਤੇ ਬਗਲਾ ਮੁਖੀ ਬੰਗਲਾ ਸਾਹਿਬ ਵੀ ਹੈ,
ਇਤਿਹਾਸੀ ਗੁਰਦੁਆਰਾ ਸਾਹਿਬ ਆ ਸ਼ੀਸ਼ਗੰਜ ਗੁਰਦੁਆਰਾ ਸਾਹਿਬ, ਬੰਗਲਾ ਸਾਹਿਬ, ਉਹ ਆਪਣੇ ਰਹਿੰਦੇ ਆ। ਤੇ ਆਪਾਂ ਰੂਟ ਮੈਪ ਥੋੜ੍ਹਾ ਜਿਹਾ ਰਾਜਸਥਾਨ ਜਾ ਕੇ ਤੇ ਫਿਰ ਆਪਾਂ ਜਿਹੜਾ ਦਿੱਲੀ ਵੱਲ ਨੂੰ ਮੁੱਖ ਮੋੜਾਂਗੇ। ਦਿੱਲੀ ਵੱਲ ਤੋਂ ਜੇ ਆਪਾਂ ਪੰਜ ਰਾਜਸਥਾਨ ਨੂੰ ਜਾਂਦੇ ਹਾਂ, ਫਿਰ ਆਪਾਂ ਨੂੰ ਸਮਾਂ ਕਾਫੀ ਲੱਗਦਾ ਤੇ ਆਪਾਂ ਉੱਥੇ ਜਾਂਦੇ ਹਾਂ, ਸਲਾਹ ਬਣਾਵਾਂਗੇ ਵੀ ਆਪਾਂ ਦਿੱਲੀ ਤੋਂ ਹਰਿਆਣਾ, ਹਰਿਆਣੇ ਤੋਂ ਪੰਜਾਬ ਜਾਂਦੇ ਹਾਂ ਕਿ ਜੇ ਆਪਾਂ ਰਾਜਸਥਾਨ ਹੋ ਕੇ ਜਾਂਦੇ ਹਾਂ, ਉਹ ਵੀ ਰੂਟ ਮੈਪ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਥੋੜ੍ਹਾ ਜਿਹਾ ਐਵੇਂ ਫ- ਉਹ ਕਹਿੰਦੇ ਹੁੰਦੇ ਵੀ ਵਿੱਚ ਅੱਧ ਵਿਚਾਲੇ ਹੀ ਆ, ਥੋੜ੍ਹਾ ਜਿਹਾ ਅੱਧ ਵਿਚਾਲੇ ਆ ਵੀ ਆਪਾਂ ਰਾਜਸਥਾਨ ਦੇ ਵਿੱਚ ਦੀ ਜਾਵਾਂਗੇ ਕਿ ਕਿਵੇਂ ਜਾਂਦੇ ਹਾਂ, ਪਰ ਆਪਾਂ ਰਾਜਸਥਾਨ ਕਰਾਂਗੇ ਜ਼ਰੂਰ, ਜਿੰਨਾ ਹੋਇਆ ਆਪਣੇ ਰੂਟ ਦੇ ਵਿੱਚ ਵਿੱਚ ਆਇਆ ਵੀ ਆਪਾਂ ਕਰਦੇ ਜ਼ਰੂਰ ਜਾਵਾਂਗੇ ਜਿਹੜੀਆਂ ਜਿਹੜੀਆਂ ਸਟੇਟਾਂ ਆਈਆਂ। ਤੇ ਜਿਵੇਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਕੁਛ ਸਟੇਟਾਂ ਆਪਣੀਆਂ ਦੋ ਚਾਰ ਰਹੀਆਂ ਤੇ ਆਪਾਂ ਵੀ ਆਪਣੀਆਂ ਹੁਣ ਜਿਵੇਂ ਇੱਧਰਲੀ ਸਾਈਡ ਰਹਿ ਗਈਆਂ, ਕਾਫੀ ਦੂਰ ਹੈ ਨਾਰਥ ਈਸਟ, ਤੇ ਉਹ ਆਪਾਂ ਰੱਬ ਸੁੱਖ ਰੱਖੇ ਵੀ ਆਪਾਂ ਘਰੇ ਜਾ ਕੇ ਪੰਦਰਾਂ ਵੀਹ ਦਿਨ ਲਾ ਕੇ ਤੇ ਆਪਾਂ ਚਾਰੇ ਭਰਾ ਇਕੱਠੇ ਕਰਾਂਗੇ ਉਹ ਜਿਹੜੀਆਂ ਸਟੇਟਾਂ ਰਹਿੰਦੀਆਂ।
ਨਾਰਥ ਈਸਟ ਰਹਿ ਗਿਆ, ਉਹ ਇਕੱਠੇ ਕਰਾਂਗੇ,
ਤੇ ਜਿਹੜਾ ਆਪਣਾ ਆਪਣੇ ਪਲੇਟ ਦੇ ਉੱਤੇ ਲਿਖਿਆ ਹੋਇਆ ਵੀ ਆਲ ਇੰਡੀਆ ਟੂਰ, ਉਹ ਆਪਾਂ ਰੱਬ ਸੁੱਖ ਰੱਖੇ ਸਾਰੀਆਂ ਸਟੇਟਾਂ ਪੂਰੀਆਂ ਕਰੀਏ ਵੀ ਆਪਾਂ ਆਲ ਇੰਡੀਆ ਟੂਰ ਜਿਹੜਾ ਲਿਖਾਇਆ ਤੇ ਆਪਾਂ ਪੂਰਾ ਕਰੀਏ ਉਹਨੂੰ ਪੂਰਾ, ਆਪਾਂ ਸਕਸੈਸ ਕਰਕੇ ਆਪਾਂ ਆਪਦਾ ਜਿਹੜਾ ਵੀ ਮਿੱਥਾ ਮਿੱਠਿਆ ਸੀ ਉਹਨੂੰ ਕੰਪਲੀਟ ਕਰੀਏ ਆਪਣਾ।
ਠੀਕ ਹੈ ਜੀ। ਤੇ ਸਾਰਾ ਕੁਝ ਦੱਸਤਾ ਭਾਈ ਕਿੱਧਰ ਕਿੱਧਰ ਦੀ ਜਾਣਾ ਤੇ ਕੀ ਗੱਲਬਾਤ ਆ, ਹਨਾ। ਨਿਸ਼ੂ ਬਾਈ ਨੂੰ ਅਲਵਿਦਾ ਕਹਿਣ ਦਾ ਸਮਾਂ, ਤੇ ਉਹੀ ਗੱਲ ਫੇਰ ਦੁਬਾਰੇ ਵੀ ਅਲਵਿਦਾ ਤਾਂ ਨਹੀਂ ਜੀ, ਦੁਬਾਰਾ ਫੇਰ ਕਿਸੇ ਮੋੜ ਤੇ ਮਿਲਾਂਗੇ।
ਮੁੜ ਮੁੜ ਕੇ
ਤੇ ਬਹੁਤ ਜ਼ਿਆਦਾ ਨਿਸ਼ੂ ਬਾਈ ਦੇ ਨਾਲ ਲਗਭਗ ਸੱਤ ਅੱਠ ਮਹੀਨੇ ਹੋ ਗਏ ਜੀ ਇਕੱਠਿਆਂ ਨੂੰ।
ਮਿਲਾਂਗੇ ਜ਼ਰੂਰ। ਹਾਂਜੀ,
ਬੜਾ ਚੰਗਾ ਮਾੜਾ ਸਮਾਂ ਦੇਖਿਆ ਜੀ, ਪਤਾ ਨਹੀਂ ਕਿੱਥੇ ਕਿੱਥੇ ਸੁੱਤੇ ਹੈਗੇ ਇਕੱਠੇ, ਹਨਾ।
ਤੇ ਕਈ ਵਾਰੀ ਭੁੱਖੇ ਵੀ ਪਏ ਆ ਤੇ ਕਈ ਵਾਰੀ ਭਾਈ ਪੂਰਾ ਰੱਜ ਕੇ ਵੀ ਪਏ ਆਂਗੇ, ਨੱਕੋ ਨੱਕ ਹੋ ਕੇ ਪੂਰਾ ਫੁੱਲ।
ਰੱਜ ਕੇ ਵੀ ਸੋਏ ਆ, ਕਈ ਵਾਰੀ ਪਾਣੀ ਨਾਲ ਵੀ ਪਏ ਆ, ਇਦਾਂ ਦੇ ਵੀ ਦਿਨ ਸੀਗੇ। ਕਈ ਵਾਰੀ ਪਾਣੀ ਵਿੱਚ ਵੀ ਪਏ ਆ, ਕਈ ਕਈ ਵਾਰੀ ਪਾਣੀ ਦੇ ਬਗੈਰ ਵੀ ਪਏ ਆ, ਇਦਾਂ ਦੇ ਵੀ ਦਿਨ ਦੇਖੇ ਆ।
ਹਾਂ, ਇਦਾਂ ਦੇ ਵੀ ਦਿਨ ਦੇਖਿਆ ਗਏ। ਹਾਂ,
ਕਈ ਵਾਰ ਸਾਰੇ ਦਿਨ ਸਾਡਾ ਗਲਾ ਸੁੱਕਦਾ ਰਿਹਾ, ਉਹ ਵੀ ਸਾਈਕਲ ਚਲਾਈ ਗਏ। ਕਈ ਦਿਨ 'ਚ ਆਪਾਂ ਸਾਰਾ ਦਿਨ ਰੋਟੀ ਨਹੀਂ ਖਾਧੀ ਤੇ ਇੱਕ ਟਾਈਮ ਰੋਟੀ ਖਾ ਗਏ ਸੀ। ਮਤਲਬ ਇਦਾਂ ਇਦਾਂ ਦੇ ਦਿਨ ਦੇਖੇ ਆਪਾਂ, ਇਦਾਂ ਦੇ ਇਦਾਂ ਦੇ ਹਾਲਾਤ ਦੇਖੇ ਇਸ ਟੂਰ ਤੇ। ਇਹਦੇ ਆਪਾਂ ਬਾਰੇ ਨਾ ਇੱਕ ਪੋਡਕਾਸਟ ਜ਼ਰੂਰ ਲੈ ਕੇ ਆਵਾਂਗੇ ਤੇ ਉਹਦੇ ਸਾਰਾ ਦਾ ਸਾਰਾ ਐਕਸਪੀਰੀਅੰਸ ਸ਼ੇਅਰ ਕਰਾਂਗੇ।
ਤੇ
ਮੈਨੂੰ A to Z ਸਾਰਾ ਕੁਝ ਯਾਦ ਹੈ ਜੀ, ਉਹ ਸ਼ੇਅਰ ਕਰਾਂਗੇ ਤੇ ਪਤਾ ਲੱਗੂਗਾ ਜੀ ਸਾਡੇ ਕਿੱਦਾਂ ਦੇ ਦਿਨ ਰਹੇ।
ਹਾਂਜੀ, ਤੇ ਬਾਕੀ ਫਿਰ ਕਿਸੇ ਮੋੜ ਤੇ ਜ਼ਰੂਰ ਮਿਲਾਂਗੇ ਜੀ। ਐਨੀ ਕੁ ਮਨ ਨੂੰ ਤਸੱਲੀ ਆ ਵੀ ਲੜ ਭਿੜ ਕੇ ਅੱਡ ਨਹੀਂ ਹੋਏ, ਇਹਨਾਂ ਨੂੰ ਕੰਮ ਆਗਾ ਤੇ ਤਾਂ ਹੀ ਜਾ ਰਹੇ ਆ ਭਾਈ, ਹਨਾ।
ਵੀ ਉਹ ਗੱਲ ਆ ਵੀ ਕਈ ਵਾਰੀ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਵੀ ਮਤਭੇਦ ਹੋ ਜਾਂਦਾ ਵੀ ਇੱਕ ਇੱਕ ਆਪਾਂ ਅੱਡ ਅੱਡ ਜਗ੍ਹਾ ਤੋਂ ਇਕੱਠੇ ਹੋਏ, ਜਿਵੇਂ ਮੈਂ ਤੇ ਹਰਪਾਲ ਤੇ ਬਿੱਟੂ ਬਾਈ ਤੇ ਚੱਲ ਵੀ ਪੰਜਾਬ ਦੇ ਲਵੇ ਸੀ ਇੱਕ ਜਗ੍ਹਾ ਤੋਂ ਹੀ, ਮੈਂ ਰਾਜਸਥਾਨ ਤੋਂ ਚੱਲ ਕੇ ਆਇਆ ਤੇ ਦੋ ਢਾਈ ਸਾਲ ਇਕੱਠੇ ਰਹੇ, ਬਹੁਤ ਵਧੀਆ ਨਿਭੀ। ਫਿਰ ਆਪਣਾ ਨਿਸ਼ੂ ਬਾਈ ਮਿਲਿਆ ਤੇ ਇਹਦੇ ਨਾਲ ਵੀ ਛੇ ਸੱਤ ਮਹੀਨੇ ਜਿਹੜੀ ਬੜੀ ਸੋਹਣੀ ਨਿਭੀ ਤੇ ਅੱਗੇ ਵੀ ਆਪਣੀ ਕੋਸ਼ਿਸ਼ ਕਰਾਂਗੇ ਐਵੇਂ ਨਿਭਦੀ ਰਵੇ, ਅੱਗੇ ਵੀ ਆਪਾਂ ਐਵੇਂ ਨਿਭਾਉਂਦੇ ਰਵਾਂਗੇ, ਕਿਉਂਕਿ ਆਪਾਂ ਕੋਈ ਲੜ ਭਿੜ ਕੇ ਨਹੀਂ ਅੱਡੋ ਅੱਡ ਹੋਏ। ਤੇ ਇੱਕ ਗੱਲ ਹੋਰ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਜਦੋਂ ਚਾਰ ਘਰ 'ਚ ਭਾਂਡੇ ਇਕੱਠੇ ਹੁੰਦੇ ਤਾਂ ਉਹ ਖੜਕਦੇ ਹੁੰਦੇ ਆ, ਐਵੇਂ ਨਹੀਂ ਕਿ ਟੂਰ 'ਚ ਵੀ ਬੋਲ ਬਲਾਪਾ ਨਹੀਂ ਹੋਇਆ, ਮਾੜਾ ਮੋਟਾ ਹੁੰਦਾ ਸੀਗਾ।
ਹਾਂ ਹਾਂ,
ਲੜੇ ਵੀ ਆ ਜੀ।
ਹਾਂ, ਐਵੇਂ ਨਹੀਂ ਕਿ ਵੀ ਲੜੇ ਨਹੀਂ ਗੇ। ਉਹ ਦੱਸਾਂ ਲੜਾਈ ਕਾਹਦੀ ਹੁੰਦੀ ਸੀ ਟੂਰ ਪਿੱਛੇ, ਵੀ ਤੂੰ ਇੱਧਰ ਦੀ ਜਾਣਾ, ਮੈਂ ਇੱਧਰ ਦੀ, ਤੂੰ ਸਦਿਆਂ ਉੱਠ ਗਿਆ, ਹਾਂ ਤੂੰ ਇੱਥੇ
ਤੂੰ ਉੱਥੇ ਕਿਉਂ ਰਹਿ ਗਿਆ ਓਏ? ਤੂੰ ਪਿੱਛੇ ਫਟਾਫਟ ਛੇਤੀ ਆ ਜਾ, ਬਸ ਛੇਤੀ ਆ, ਪੰਪ ਤੇ ਖੜਾ, ਤੂੰ ਆਇਆ ਤੇਰੇ ਚ ਪੀਣਾ, ਤੇਰੇ ਚ ਪੀਣਾ, ਬਸ ਤੂੰ ਆ ਜਾ ਬਾਈ, ਤੈਨੂੰ ਕੁੱਟ ਦੇਣਾ ਅੱਜ।
ਉਹ ਤੂੰ ਮੈਂ ਹਾਂ ਬਸ ਆਹ ਗੱਲਾਂ ਹੁੰਦੀਆਂ ਸੀਗੀਆਂ, ਇਹ ਸਾਡੀ ਬੋਲ ਬਲਾਪਾ ਹੁੰਦਾ ਸੀ। ਤੇ ਬੋਲ ਦੋ ਚਾਰ ਮਿੰਟ ਜਿੱਥੇ ਅਸੀਂ ਖੜ ਕੇ ਚਾਹ ਪੀਣਾ, ਨਿਸ਼ੂ ਬਾਈ ਨਹੀਂ ਆਇਆ ਯਾਰ, ਉਹਨੂੰ ਉਡੀਕ ਲਓ, ਚਾਹ ਪੀਣੀ ਹੈ ਯਾਰ ਇਕੱਠੇ।
ਪਰ ਦੋ ਚਾਰ ਮਿੰਟ ਦਾ ਗੁੱਸਾ ਗਿਲਾ।
ਵੀ ਨਿਸ਼ੂ ਬਾਈ ਪੀਂਦਾ ਜ਼ਰੂਰ ਨਹੀਂ ਸੀਗਾ, ਵੀ ਨਿਸ਼ੂ ਬਾਈ ਚਾਹ ਨਹੀਂ ਪੀਂਦਾ ਸੀ, ਪਰ ਇਹ ਗੱਲਬਾਤ ਹੁੰਦੀ ਸੀ ਨਿਸ਼ੂ ਬਾਈ ਨੂੰ ਉਡੀਕ ਲਓ ਯਾਰ ਚਾਹ ਪੀਣੀ ਆ, ਕਿਉਂਕਿ ਉਹ ਕੁਛ ਖਾ ਪੀ ਲੂ ਆਪਦਾ, ਕਿਉਂਕਿ ਇਹਦੀ ਆਦਤ ਹੁੰਦੀ ਹੈ ਕੁਰਕੁਰੇ ਖਾ ਲਏ, ਚਿਪਸ ਖਾ ਲਈ, ਇਹ ਚੱਲਦੇ ਰਹਿੰਦਾ ਮਾੜਾ ਮੋਟਾ ਗੋਲ।
ਇਹ ਕੱਟਦੀ ਓਏ। ਇਹ ਕੱਟਦੀ ਹੈ, ਅੱਜ ਨਹੀਂ ਕੱਟਿਆ ਜਾਣਾ।
ਇਹ ਅੱਜ ਨਹੀਂ ਕੱਟਿਆ ਜਾਣਾ।
ਉਹ ਚਲੋ ਫਿਰ ਆਪਾਂ ਕੀ ਕੀ ਰੁਕਦੇ ਆ, ਕੋਈ ਹੁੰਦਾ ਬਾਈ ਦਿਖਦਾ ਤੇ ਮੈਂ ਕਿਹਾ
ਹਾਂ ਮਾੜਾ ਮੋਟਾ ਚੱਲਦਾ
ਮਾੜਾ ਮਾੜਾ ਮੋਟਾ
ਚੱਲ ਮਾੜਾ ਮੋਟਾ ਨਾਲ ਬਾਈ
ਹਾਂ
ਚੱਲਦਾ ਮਾੜਾ।
ਤੁਸੀਂ ਵੀ ਮੂੰਹ ਚਲਾਉਂਦੇ
ਹਾਂ
ਹਾਂ
ਹੋ, ਐਦਾਂ ਦੀ ਗੱਲ ਨਹੀਂ ਕਰਨੀ।
ਬਿਲਕੁਲ ਬਿਲਕੁਲ,
ਇਹ
ਇੱਕ ਤਾਂ ਪੈਕਟ ਲੈਣਾ ਤੇ ਨੱਬੇ ਪਰਸੈਂਟ ਇਹ ਖਾਲੀ ਕਰਦੇ, ਦਸ ਪਰਸੈਂਟ ਮੈਂ ਖਾਲੀ ਕਰਦਾ। ਕੀ ਕਰੀਏ ਹੁਣ ਜੀ, ਵਿਹਲੇ ਬੈਠੇ
ਠੀਕ ਆ। ਤੇ
ਸਾਡਾ ਫਿਰ ਨਾ ਮੂੰਹ ਬਾਹਲਾ ਤੇਜ਼ ਚੱਲਦਾ।
ਹੁੰਦੇ ਆ, ਉੱਥੇ ਪਾਣੀ ਪੂਣੀ ਫੜ ਲੈਂਦੇ ਆ ਤੇ ਨਾਲ ਉਹ ਕੋਲਡ ਡਰਿੰਕਾਂ ਵਗੈਰਾ ਸਾਡੇ ਚੋਂ ਕੋਈ ਵੀ ਨਹੀਂ ਪੀਂਦਾ ਜੀ, ਤੇ ਚਾਹ ਹੀ ਪੀਂਦੇ ਨੇ।
ਹਾਂ ਉਹ ਚੱਲਾਂ ਗੱਲਾਂ। ਹਾਂ ਹਾਂ ਚਾਹ ਤਾਂ ਸਾਨੂੰ ਥੋੜਾ ਜਿਹਾ ਹੈਗਾ ਹੀ ਆ, ਤੇ ਉਹ ਗੱਲਾਂ ਬਾਤਾਂ ਤੇ ਤੁਹਾਡੇ ਸਾਹਮਣੇ
ਤੇ ਬਾਕੀ ਆਪਾਂ ਗੱਲ ਕਰੀਏ, ਜੇ ਕੋਲਡ ਡਰਿੰਕ ਬਾਈ ਚਾਂਸ ਕੋਈ ਦੇ ਜਾਵੇ, ਕੋਈ ਕਿਸੇ ਨੇ ਫੜਾ ਤੀ, ਤਾਂ ਕੋਸ਼ਿਸ਼ ਕਰੀਦੀ ਆਪਾਂ ਕੋਈ ਬੱਚਾ ਬੁੱਚਾ ਮਿਲ ਜੇ ਉਹਨੂੰ ਦੇ ਦਈਏ, ਨਹੀਂ ਤਾਂ ਫਿਰ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਾਂ ਨਾ ਹੀ ਪੀਏ।
ਬੋਲੋ ਕੋ ਸਾਹਿਬ।
ਤੇ ਬਾਹਲਾ ਟਾਈਮ ਹੁਣ ਆਪਾਂ ਨਾ ਲਈਏ ਜੀ, ਤੇ ਇਹਦੀ ਗੱਡੀ ਨੂੰ ਆਪਾਂ ਵਿੱਚ ਜਾ ਕੇ ਧੱਕਾ ਲਾਈਏ,
ਤੇ ਤੇ
ਤੇ ਤੇ ਉਦੋਂ ਮੁੜ ਕੇ ਬਾਅਦ ਚ ਆਪਾਂ ਉਦੋਂ ਮੁੜ ਕੇ ਬਾਅਦ ਚ ਆਪਾਂ ਨੂੰ ਧੁੱਪ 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 ਲੱਗੂਗੀ, ਢੂਆ ਰੜੂ ਆਪਣਾ।
ਅੱਜ ਅੱਜ ਇਹ ਜੇ ਭਰੂਗਾ, ਅੱਜ ਇਹ ਗਿਆ, ਅੱਜ ਇਹ ਗਿਆ, ਅੱਜ ਇਹ ਇਹਨੂੰ ਲੈ ਜਾਵਾਂਗੇ ਜੀ।
ਲਾ ਦੇ ਮੇਰੀ ਨਾੜ ਚੜ ਜੂ।
ਤੇ ਇੱਕ ਉਹ ਦੱਸ ਦਿਓ ਸਾਰੇ ਜਾਣੇ ਆਪਦਾ ਚੈਨਲ ਦਾ ਨਾਮ ਬੋਲ ਦਿਓ।
ਚੜੇਲ ਪੈ ਜੂਗੀ।
ਹਾਂ, ਬਿੱਟੂ ਦੇ ਚੈਨਲ ਦਾ ਨਾਮ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ।
Bittu Failure
ਮੈਨੂੰ ਇੱਕ ਅੱਜ ਬੰਦੇ ਦਾ ਮੈਸੇਜ ਆਇਆ, ਫੋਨ ਕਰਦਾ ਤੇ ਕਹਿੰਦਾ ਬਿੱਟੂ ਦਾ ਕਿਸੇ ਨੂੰ ਪੂਰਾ ਨਾਮ ਨਹੀਂ ਪਤਾ। ਤੇ ਦੱਸ ਦੀ ਬਿੱਟੂ ਤੇਰਾ ਪੂਰਾ ਨਾਮ?
ਮੇਰਾ ਪੂਰਾ ਨਾਮ ਹੀ ਆ Bittu Failure ਹੀ ਹੈ।
ਬਿੱਟੂ ਹੀ ਆ ਬਾਈ ਦਾ ਨਾਮ।
Bittu Failure ਨਾਮ ਹੈਗਾ ਹਰਪਾਲ ਦਾ, ਹਰਪਾਲ ਸਿੰਘ ਪੂਰਾ ਨਾਮ ਹੈ, ਤੇ ਨਾਲ ਇਹਦਾ ਸੰਦੀਪ ਸਿੰਘ।
ਹਾਂ, ਚੈਨਲ ਦਾ ਨਾਮ ਦੱਸੋ, ਚੈਨਲ ਦਾ ਨਾਮ ਦੱਸੋ।
ਚੈਨਲ ਦਾ ਨਾਮ ਹੈ ਹਰਪਾਲ ਦਾ ਤੇਰਾ?
ਨਾਮ ਆਪਣਾ ਹੈਗਾ ਜੀ ਜਿਹੜਾ ਘਰੇਲੂ ਨਾਮ ਹੁੰਦਾ ਹੈਗਾ ਉਹ ਹੈਗਾ ਆਪਣਾ ਗਗਨ, ਤੇ ਉਹ ਆਪਣਾ ਕਾਗਜ਼ ਪੱਤਰਾਂ ਦਾ ਨਾਮ ਚੱਲਦਾ ਹੈਗਾ ਹਰਪਾਲ ਸਿੰਘ। ਤੇ ਜਿਹੜਾ ਆਪਣਾ ਚੈਨਲ ਦਾ ਨਾਮ ਹੈਗਾ ਜੀ ਉਹ ਆਪਣਾ ਹੈਗਾ ਫੇਲ ਬੰਦਾ, ਫੇਲ ਬੰਦਾ ਜੀ।
ਫੇਲ ਬੰਦਾ ਸੰਦੀਪ,
ਆਪਣਾ ਸੰਦੀਪ ਸਿੰਘ ਨਾਮ ਹੈ ਤੇ ਆਪਣਾ ਚੈਨਲ ਦਾ ਨਾਮ ਹੈ ਸੰਦੀਪ ਦਾ ਸਫਰਨਾਮਾ। ਇੰਸਟਾ ਤੇ
ਸੰਦੀਪ ਦਾ ਸਫਰਨਾਮਾ, ਇੰਸਟਾਗ੍ਰਾਮ, ਫੇਸਬੁੱਕ, YouTube ਜੀ ਸਾਰੇ ਪਾਸੇ।
ਹਾਂ, ਸਾਰਿਆਂ ਤੇ ਇਹੀ ਆਪਣਾ ਨਾਮ ਹੈ।
ਤੇ ਨਿਸ਼ੂ ਬਾਈ ਦਾ ਚੈਨਲ ਦਾ ਨਾਮ
ਮੇਰੇ ਚੈਨਲ ਦਾ ਨਾਮ ਹੈਗਾ ਜੀ ਨੀਸ਼ੂ ਹਾਈਕਰ। ਉਹਦਾ ਮੇਰਾ ਪੂਰਾ ਨਾਮ ਹੈ ਜੀ ਨਿਤਿਸ਼ ਚੋਪੜਾ, ਪਰ ਮੈਂ ਉਹ ਨਾਮ ਜਿਹੜਾ ਹੈਗਾ ਮੈਨੂੰ ਬਹੁਤ ਘੱਟ ਲੋਕ ਜਾਣਦੇ ਨੇ ਜੀ, ਤੇ ਮੈਨੂੰ ਸ਼ੁਰੂ ਤੋਂ ਕਿਸੇ ਨੇ ਉਸ ਨਾਮ ਤੋਂ ਬੁਲਾਇਆ ਵੀ ਨਹੀਂ, ਤੇ ਮੇਰਾ ਘਰ ਦਾ ਨਾਮ ਜਾਂ ਕਹੀਏ ਉਹੀ ਮੇਰਾ ਅਫੀਸ਼ੀਅਲ ਨਾਮ ਹੀ ਉਹੀ ਹੈ, ਹਰੇਕ ਪਾਸੇ ਉਹੀ ਚੱਲਦਾ, ਨੀਸ਼ੂ ਨਾਮ ਹੈ ਜੀ ਮੇਰਾ। ਤੇ ਨਿਤਿਸ਼ ਚੋਪੜਾ ਉੱਦਾਂ ਮੇਰਾ ਪੂਰਾ ਨਾਮ ਹੈ ਜੀ।
ਤੇ Nishu hiker,
Nishu hiker, H I K E R. ਤੇ ਬਣੇ ਰਹੋ ਸਾਰਿਆਂ ਦੇ ਚੈਨਲ ਦੇ ਨਾਲ, ਹਰਪਾਲ, ਸੰਦੀਪ, ਨੀਸ਼ੂ, ਬਿੱਟੂ, ਸਾਰਿਆਂ ਦੇ ਚੈਨਲ।
H I K E R. ਠੀਕ ਹੈ ਜੀ, ਠੀਕ ਹੈ ਭਾਈ ਚੋਪੜਾ ਸਾਹਿਬ, ਇੱਕ ਵਾਰੀ ਜਾਂਦੇ ਜਾਂਦੇ ਜੱਫੇ ਪ੍ਰੇਮ ਚੋਪੜਾ।
ਚੋਪੜਾ ਸਾਹਿਬ, ਪ੍ਰੇਮ ਚੋਪੜਾ, ਪ੍ਰਿੰਕਾ ਚੋਪੜਾ ਵਾਲਾ, ਯਸ਼ਰਾ ਚੋਪੜਾ ਵਾਲਾ।
ਠੀਕ ਹੈ ਜੀ।
ਤੇ ਬਾਕੀ ਇੱਕ ਚੀਜ਼ ਹੋਰ ਬਾਈ ਜੀ, ਮੈਂ ਪੰਡਤ ਨਹੀਂ ਹੈਗਾ। ਜੇ ਮੈਨੂੰ ਕੋਈ ਲੋਕ ਕਹਿੰਦੇ ਨੇ ਮੈਸੇਜ ਦੇ ਵਿੱਚ ਬਾਈ ਇਹਦਾ ਪੰਡਤ ਹੈ, ਇਹਦੀ ਚੋਟੀ ਹੈਗੀ ਆ, ਸ਼ਿਖਾ ਹੈਗੀ, ਨਹੀਂ ਮੈਂ ਪੰਡਤ ਨਹੀਂ, ਮੈਂ ਸ਼ਤਰੀਏ ਖੱਤਰੀ ਹੁੰਦੇ ਨੇ ਪੰਜਾਬੀ ਖੱਤਰੀ ਦਾ, ਆਪਾਂ ਮਾਈਗ੍ਰੇਟਿਡ ਆ ਪਾਕਿਸਤਾਨ ਤੋਂ, ਅਸੀਂ ਉਹ ਆ। ਤੇ ਸ਼ਿਖਾ ਰੱਖਣ ਦਾ ਮੇਰਾ ਮੇਨ ਮੋਟਿਵ ਇਹ ਹੈ ਕਿ ਇਹ ਸੁਖਸ਼ਮਨਾ ਨਾੜੀ ਤੇ ਹੁੰਦੀ ਹੈ, ਇਹ ਬਹੁਤ ਬੈਨੀਫੀਸ਼ੀਅਲ ਹੁੰਦੀ ਰੱਖਣੀ। ਤੇ ਮੈਂ ਵੈਸੇ ਜੁੜਿਆ ਹੋਇਆ ਗੌੜੀਆ ਮਠ ਦੇ ਨਾਲ, ਤੇ ਉਹਦੇ ਕਰਕੇ ਜੀ ਮੈਂ ਰੱਖੀ ਹੋਈ ਹੈ ਸ਼ਿਖਾ, ਇਹ ਰੱਖਣੀ ਜ਼ਰੂਰੀ ਹੁੰਦੀ ਹੈ ਜੀ ਹਰ ਇੱਕ ਸਨਾਤਨੀ ਨੂੰ, ਇਹ ਹਿਸਾਬ ਹੁੰਦਾ ਜੀ।
ਤੇ ਬਹੁਤ ਵਧੀਆ ਜੀ ਭਾਈ, ਆਪਣੇ ਸਾਰੇ ਮਿੱਤਰ ਆ ਗਏ ਜੀ।
Good bye, ਮਿਲਦੇ ਆ ਜੀ ਤੁਹਾਡੇ ਟਾਈਮ ਦਾ।
Good bye.
ਨੱਚੋ ਮਾੜਾ, ਨੱਚ ਲਓ
ਇੱਕ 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 ਨਵੇਂ ਸਫ਼ਰ ਦੇ ਨਾਲ ਜ਼ਰੂਰ ਮਿਲਾਂਗੇ। ਦੋ ਦੋ ਕੁ ਮਹੀਨਿਆਂ ਤੱਕ, ਦੋ ਕੁ ਮਹੀਨਿਆਂ ਤੱਕ ਹੁਣ ਖਿੱਚਵਾਂ ਸਫ਼ਰ ਇੱਧਰ ਹੋਊਗਾ।
ਨਾਰਥ ਈਸਟ ਦੇ ਸਫ਼ਰ ਦੇ ਨਾਲ। ਹੁਣ ਬਰਫ ਬਰਫਾਂ ਕੰਨੀ ਸਾਈਕਲ ਲੈ ਕੇ ਜਾਵਾਂ।
ਐ ਸਨੋ ਕੱਲ
ਨਹੀਂ ਬਰਫ ਕਣੀ ਨਹੀਂ, ਸਨੋ ਕਣੀ।
ਖੜ ਖੜ ਸਨੋ ਸਨੋ ਤੇ ਗੱਲ ਆਊਗੀ ਨਾ, ਸਨੋ ਤੇ।
ਹਾਂ,
ਕੱਲ ਮੁੰਡਾ ਸਨੋ ਕੰਨੀ ਬੈਠਾ ਸੀ ਥੰਮੀ ਦੇ ਉੱਤੇ, ਕਹਿੰਦਾ ਸੂਰਜ ਦੀ ਕੀ ਕਹਿੰਦਾ ਸੀ, ਕੀ ਘਟ ਗਈ ਸੀ ਜੋ ਕੱਲ ਬੈਠਾ ਸੀ ਉੱਥੇ ਧੁੱਪੇ ਜੇ ਜਦੋਂ ਅਸੀਂ।
ਮੈਂ ਕਿਹਾ ਉਹ ਸੂਰਜ ਬਰਫ ਗਿਰੀ ਜਾਂਦਾ, ਬਾਹਲੀ ਠੰਡ ਲੱਗੀ ਜਾਂਦੀ ਹੈ।
ਨਹੀਂ, ਤੂੰ ਕਹਿੰਦਾ ਸੀ ਪਤਾ ਨਹੀਂ ਸੂਰਜ ਦੀ ਉਹ ਕੀ ਲਾਈ ਰਿਹਾ ਸੀਗਾ ਕਿ ਕੀ ਕਹਿੰਦੇ ਹੁੰਦੇ ਆ, ਕੀ ਖਿੱਚਦਾ ਹੁੰਦੇ ਆ ਆਪਾਂ ਸਰੀਰ ਨੂੰ, ਵਿਟਾਮਿਨ ਡੀ।
ਵਿਟਾਮਿਨ ਡੀ
ਧੁੱਪੇ ਬੈਠਾ ਕਹਿੰਦਾ ਵਿਟਾਮਿਨ ਡੀ ਲੈ ਰਿਹਾ। ਮੈਂ ਕਿਹਾ ਆਸੇ ਪਾਸੇ ਬਰਫ਼ ਪਈ ਜਾਂਦੀ ਹੈ ਨਾ ਜਿਹੜੀ ਘਟ ਗਈ ਆ ਵਿਟਾਮਿਨ ਡੀ।
ਹੂੰ
ਨਹੀਂ, ਇਹ ਲੈਣੀ ਜ਼ਰੂਰੀ ਆ। ਦੇਖੋ ਜੀ, ਆ ਇਹ ਰੰਗ ਸੀਗਾ ਮੇਰਾ ਅਸਲ ਦੇ ਵਿੱਚ, ਇਹ ਰੰਗ ਆਹ ਦੇਖੋ ਜੀ, ਜਮਾ ਵਿਟਾਮਿਨ ਡੀ ਪੂਰਾ ਭਰ ਗਿਆ ਜੀ।
ਲੈ ਲੈ ਕੇ ਸਾਰੇ ਕਾਲਾ ਹੋ ਗਏ।
ਆਹ ਦੇਖੋ, ਇਹਨੂੰ ਕਹਿੰਦੇ ਫਰਕ। ਆਪਣਾ ਦਿਖਾ, ਜਮਾ ਫਰਕ ਹੀ ਫਰਕ ਹੋਏ ਪਏ।
ਫਰਕ ਤਾਂ ਬਹੁਤ।
ਠੀਕ ਹੈ, ਓਕੇ ਜੀ, ਠੀਕ ਹੈ ਭਾਈ।
ਠੀਕ ਆ ਜੀ।
ਹੋ ਗਿਆ ਭਾਈ ਸਫ਼ਰ ਸ਼ੁਰੂ ਕੰਨਿਆ ਕੁਮਾਰੀ ਸ਼ਹਿਰ ਤੋਂ। ਤਾਮਿਲਨਾਡੂ ਤੋਂ ਅੱਜ ਆਪਾਂ ਜਿਹੜਾ kerala ਦੇ ਵਿੱਚ ਵਗ ਜਾਂਗੇ, ਇੱਕ ਹੋਰ ਰਾਜ ਦੇ ਵਿੱਚ ਵਗ ਜਾਂਗੇ, ਨਵੀਂ ਸਟੇਟ ਦੇ ਵਿੱਚ ਵਗ ਜਾਂਗੇ ਭਾਈ, kerala ਦੇ ਵਿੱਚ। ਤੇ ਚੰਗਾ ਜਿਹਾ ਨਹੀਂ ਲੱਗ ਰਿਹਾ ਜੀ, ਕਿਉਂਕਿ ਨਿਸ਼ੂ ਬਾਈ ਨਾਲ ਨਹੀਂ ਹੈਗਾ। ਚਲੋ ਜਿੱਥੋਂ ਤੱਕ ਵੀ ਸਾਥ ਸੀਗਾ ਹਨਾ, ਵਧੀਆ ਨਿਬੜਿਆ। ਬਹੁਤ ਕੁਝ ਸਿੱਖਣ ਨੂੰ ਮਿਲਿਆ ਭਰਾ ਤੋਂ, ਬਹੁਤ ਕੁਝ ਹਨਾ।
ਬਾਬਾ ਭਲੀ ਕਰੇ, ਅੱਗੇ ਕਦੇ ਫੇਰ ਕਿਸੇ ਮੋੜ ਤੇ ਜ਼ਰੂਰ ਮਿਲਾਂਗੇ। ਵੈਸੇ ਤਾਂ ਲੁਧਿਆਣਾ ਵੀ ਕੋਈ ਦੂਰ ਨਹੀਂ ਹੋਇਆ ਕਰੂ, ਭੱਜ ਕੇ ਜਾ ਆਇਆ ਕਰਾਂਗੇ, ਕਦੇ ਉਹ ਆ ਜਾਇਆ ਕਰੂਗਾ ਜੀ। ਤੇ ਬਣੇ ਰਹੋ ਜੀ ਫਿਰ ਅੱਜ ਦੇ ਸਫ਼ਰ ਦੇ ਨਾਲ, ਜੋ ਵੀ ਗੱਲਾਂ ਬਾਤਾਂ ਹੋਣਗੀਆਂ ਭਾਈ ਤੁਹਾਡੇ ਨਾਲ ਸਾਂਝੀਆਂ ਕਰਦੇ ਤੁਰੇ ਜਾਵਾਂਗੇ। ਦਸ ਬਾਰਾਂ ਕਿਲੋਮੀਟਰ ਦਾ ਸਫ਼ਰ ਕੀਤਾ ਗਾ ਜੀ, ਹਜੇ ਤੱਕ ਕੋਈ ਖਾਸ ਕੁਛ ਆਇਆ ਨਹੀਂ ਹੈਗਾ। ਰਾਹ ਬੰਨਾ ਸਾਰਾ ਕੁਛ ਉੱਦਾਂ ਹੀ ਚੱਲੀ ਜਾਂਦਾ ਗਾ। ਤੇ ਥੋੜਾ ਜਿਹਾ ਅੱਗੇ ਦੂਰ ਜੇ ਝਾਤੀ ਮਾਰ ਕੇ ਤਾਂ ਭਾਈ ਪਹਾੜ ਦਿਖਦੇ ਆ, ਉਹ ਵੀ ਜ਼ਰੂਰ ਦਿਖਾਵਾਂਗੇ। ਤੇ ਗਰਮੀ ਅੱਜ ਬਹੁਤ ਹੈਗੀ, ਥੋੜਾ ਕੁਛ ਖਾ ਲਈਏ ਭਾਈ। ਰੋਟੀ ਮਿਲਦੀ ਨਹੀਂ ਹੈਗੀ ਜੀ, ਕਹਿੰਦੇ ਭਾਈ ਰੋਟੀ ਹੈ ਨਹੀਂ ਗੀ। ਚਾਹ ਗਈ ਤੇ ਚਾਹ ਦੇ ਨਾਲ ਮਾੜਾ ਮੋਟਾ ਕੁਛ ਹੋਰ ਖਾ ਲਵਾਂਗੇ ਭਾਈ, ਪਕੌੜਾ ਪਕੂੜਾ ਜੋ ਵੀ ਕੁਛ ਮਿਲੂਗਾ। ਬਾਕੀ ਡੋਸਾ ਗਾ ਉਹ ਆਪਾਂ ਖਾਣਾ ਨਹੀਂ ਹਜੇ। ਬੜੀਆਂ ਭਾਈ ਚਾਹਾਂ ਪੀਤੀਆਂ ਨੇ, ਪਰ ਆਹ ਚਾਹ ਪਹਿਲੀ ਵਾਰੀ ਪੀਵਾਂਗੇ। ਆਹ ਥੱਲੇ ਕੌਲੀ ਹੈ ਤੇ ਕੌਲੀ ਦੇ ਵਿੱਚ ਭਾਈ ਆਹ ਗਲਾਸੀ ਰੱਖੀ ਹੋਈ ਹੈ, ਇਹਦੇ 'ਚ ਵੀ ਚਾਹ ਗਈ ਤੇ ਇਹਦੇ 'ਚ ਵੀ ਚਾਹ ਗਈ। ਆਹ ਵੀ ਪੀਣੀ ਹੈਗੀ ਤੇ ਇਹ ਵੀ ਪੀਣੀ ਹੈਗੀ। ਕਿਹੜੇ ਲੋਟ ਆ ਜੀ, ਆ ਦੇਖ ਲਓ। ਤੇ ਨਾਲ ਆਹ ਭਾਈ ਦੋ ਦੋ ਪੀਸ ਲਏ ਹੈਗੇ, ਹੋਰ ਤਾਂ ਕੁਛ ਹੈ ਨਹੀਂ ਸੀਗਾ ਖਾਣ ਨੂੰ। ਨੰਡਰੀ। ਕੰਨਿਆ ਕੁਮਾਰੀ ਤੋਂ ਵੀਹ ਕਿਲੋਮੀਟਰ ਜੀ ਇੱਕ ਆ ਸ਼ਹਿਰ ਆਇਆਗਾ ਜਿਹਦਾ ਨਾਂ ਹੈਗਾ ਨਾਗਰਕੋਇਲ। ਸ਼ਹਿਰ ਦਾ ਨਾਂ ਨਾਗਰਕੋਇਲ ਆ ਜੀ, ਤੇ ਬੜਾ ਸੋਹਣਾ ਸ਼ਹਿਰ ਆ ਭਾਈ ਇੱਥੋਂ ਦਾ। ਸ਼ਹਿਰ ਦੇ ਆਪਾਂ ਅੰਦਰ ਤਾਂ ਨਹੀਂ ਜਾਂਦੇ, ਆਪਾਂ ਬਾਹਰੋਂ ਬਾਹਰ ਲੰਘਣਾਗਾ, ਪਰ ਇਹਦੇ ਆਸੇ-ਪਾਸੇ ਨਾ ਪਹਾੜ ਆ ਗਏ ਤੇ ਇਹ ਸ਼ਹਿਰ ਦੇ ਵਿੱਚ ਹਰਿਆਲੀ ਵੀ ਜ਼ਿਆਦਾ ਗਈ। ਵੀਹ ਕਿਲੋਮੀਟਰ ਦਾ ਹੀ ਫਰਕ ਹੈ ਜੀ, ਤੇ ਮੌਸਮ ਦਾ ਵੀ ਇੱਥੇ ਫਰਕ ਰਹਿੰਦਾ ਗਾ। ਲੰਘ ਜਾਓ ਭਾਈ, ਲੰਘ ਜਾਓ, ਲੰਘ ਜਾਓ। ਜਿਹੜੇ ਅੱਜ ਜਿੱਥੋਂ ਆਪਾਂ ਚਾਹ ਪੀ ਜਾਂਦੇ ਸੀਗੇ ਜੀ, ਉੱਥੋਂ ਪਹਾੜ ਦਿਖਦੇ ਸੀ। ਉਹ ਪਹਾੜ ਨਾ ਇਹ ਸ਼ਹਿਰ ਦੇ ਆਸੇ-ਪਾਸੇ ਰਹਿ ਜਾਂਦੇ ਆ, ਤੇ ਇਹ ਪਹਾੜਾਂ ਦੇ ਵਿਚਕਾਰ ਬਿਲਕੁਲ ਸ਼ਹਿਰ ਹੈਗਾ। ਆ ਨਾਗਰਕੋਇਲ ਸ਼ਹਿਰ ਨਿਕਲਦੇ ਨਿਕਲਦੇ ਜੀ ਅੱਧਾ ਘੰਟਾ ਲੱਗ ਗਿਆ। ਇੱਕ ਤਾਂ ਇਹ ਸ਼ਹਿਰ ਚੜ੍ਹਾਈ ਚ ਆ ਭਾਈ ਥੋੜਾ ਜਿਹਾ, ਮਤਲਬ ਉਹ ਸੜਕਾਂ ਤਾਂ ਹੁਣ ਚੜ੍ਹਾਈ ਚੜ੍ਹਨੀਆਂ ਪੈਂਦੀਆਂ ਨੇ। ਆ ਜਿਵੇਂ ਹੁਣ ਸਾਈਕਲ ਆਪਣਾ ਦੂਜੇ ਲੋਚ ਤੁਰਿਆ ਜਾਂਦਾ ਗਾ। ਆਸੇ-ਪਾਸੇ ਪਹਾੜ ਹੋਣ ਕਰਕੇ ਇਹ ਵੀ ਮਾੜੇ ਮੋਟੇ ਟਿੱਬੇ ਤੇ ਹੀ ਵਸਿਆ ਹੋਇਆ ਗਾ ਸ਼ਹਿਰ। ਇੱਕਦਮ ਚੜ੍ਹਾਈ ਆ ਜਾਂਦੀ ਹੈ, ਫਿਰ ਢਲਾਣ ਆ ਜਾਂਦੀ ਹੈਗੀ। ਆ ਜਾ, ਆ ਜਾ ਮੁੰਡਿਆ, ਖਿੱਚੀ ਆ ਕਰਾਂ ਖਿੱਚੀ ਆ। ਨਿਸ਼ੂ ਦੀ ਰੇਲ ਗੱਡੀ ਦਾ ਵੀ ਟਾਈਮ ਹੋਣ ਵਾਲਾ ਗਾ, ਦੋ ਵਜੇ ਕਹਿੰਦਾ ਸੀਗਾ। ਹੈਂ ਮਾਰਦਾ ਜ਼ੋਰ।
ਉਹ ਸਾਹਮਣੇ ਭਾਈ ਬੋਰਡ ਲੱਗਿਆ ਪਿਆ ਗਾ, ਇੱਕ ਲਿਖਿਆ ਪੈਂਤੀ ਕਿਲੋਮੀਟਰ ਤੇ ਦੂਜਾ ਲਿਖਿਆ ਗਾ ਸਤਾਹਠ ਕਿਲੋਮੀਟਰ। ਉੱਥੇ ਆਪਾਂ ਜਾਣਾ ਜਿੱਥੇ ਸਤਾਹਠ ਵਾਲਾ ਲਿਖਿਆ ਹੋਇਆ ਗਾ। ਇਹ ਜਦੋਂ ਚੱਲੇ ਸੀਗੇ ਉਦੋਂ ਛਿਆਨਵੇਂ ਕਿਲੋਮੀਟਰ ਸੀਗਾ। ਚਲੋ ਜੀ ਚਲੋ ਚਲੋ ਤੋਰ ਲੋ। ਐਸ ਲੋਟ ਭਾਈ ਇਹ ਪਹਾੜਾਂ ਦੇ ਨਾਲ ਘਿਰਿਆ ਹੋਇਆ ਸ਼ਹਿਰ ਆ। ਆ ਸੱਜੇ ਪਾਸੇ ਤਾਂ ਜਿਵੇਂ ਹੀ ਸ਼ਹਿਰ ਸ਼ੁਰੂ ਹੁੰਦਾ ਗਾ ਨਾ ਤੇ ਜਮਾ ਖਤਮ ਹੋਣ ਤੱਕ ਐਸ ਲੋਟ ਪਹਾੜ ਹੀ ਪਹਾੜ ਹੈ ਜਮਾ ਸਾਰੇ ਸੱਜੇ ਪਾਸੇ ਸਾਰੇ ਐਸੇ ਲੋਟ। ਵੀ ਤੜਕੇ ਚਾਹ ਦਾ ਕੱਪ ਪੀਣਾ ਹੋਵੇ, ਇਹੋ ਜਿਹੇ ਕੋਠੇ ਜੇ ਤੇ ਖੜਾ ਹੋਵੇ ਹਨਾ, ਤਾਂ ਨਜ਼ਾਰਾ ਬੰਨਿਆ ਜਾਂਦਾ ਹੋਊਗਾ। ਥੋੜੀ ਗਰਮੀ ਆ, ਜੇ ਕਿਤੇ ਠੰਡ ਹੁੰਦੀ ਤਾਂ ਇਹ ਹੋਰ ਵੀ ਚੰਗੇ ਲੱਗਣੇ ਸੀ। ਪਹਾੜ ਜ਼ਿਆਦਾ ਵੱਡੇ ਨਹੀਂ ਹੈਗੇ ਪਹਾੜ, ਪਰ ਫਿਰ ਵੀ ਹਰਿਆਲੀ ਵਾਲੇ ਆ, ਸੋਹਣੇ ਆਗੇ। ਆਹ ਦੇਖੋ ਭਾਈ, ਤੇ ਕੁਛ ਆ ਨਾਰੀਅਲ ਦੇ ਦਰਖਤ ਆਗੇ, ਇਹਦਾ ਤੁਹਾਨੂੰ ਪਤਾ ਹੀ ਆ ਜੀ, ਹੋਰ ਵੀ ਚਾਰ ਚੰਨ ਲਾ ਦਿੰਦੇ ਹੈਗੇ। ਇਹ ਸ਼ਹਿਰ ਦੇ ਵਿੱਚ ਨਾ ਜੀ ਸੜਕਾਂ ਦੇ ਉੱਤੇ ਦਰਖਤ ਜ਼ਿਆਦਾ ਗੇ, ਤੇ ਜਿਹਦਾ ਕਰਕੇ ਭਾਈ ਮਾੜਾ ਮੋਟਾ ਤਾਪਮਾਨ ਦਾ ਫਰਕ ਰਹਿੰਦਾ ਗਾ, ਤੇ ਇੱਕ ਨਾਲ ਬਿਲਕੁਲ ਪਹਾੜ ਵੀ ਲੱਗ ਜਾਂਦੇ ਆ। ਊਂ ਕੋਈ ਜ਼ਿਆਦਾ ਕੋਈ ਖਾਸ ਫਰਕ ਨਹੀਂਗਾ ਵੀ ਇੱਧਰ ਠੰਡ ਪਈ ਜਾਂਦੀ ਹੋਵੇ ਤੇ ਕੰਨਿਆ ਕੁਮਾਰੀ ਗਰਮੀ ਹੋਵੇ, ਉੱਦਾਂ ਵੀ ਹੈ ਨਹੀਂਗਾ ਇੱਥੇ ਵੀ, ਮਾੜਾ ਮੋਟਾ ਜਾਂ ਉੱਨੀ ਇੱਕੀ ਦਾ ਬਸ ਫਰਕ ਹੈਗਾ ਗਾ। ਸਕੂਲ ਦੀ ਇਮਾਰਤ ਦੇਖੋ ਜੀ ਕਿੰਨੀ ਸੋਹਣੀ ਬਣਾਈ ਹੋਈ ਹੈਗੀ। ਇਹ ਸਕੂਲ ਆ ਭਾਈ C S I public matric secondary school, ਤੇ ਸੜਕ ਨੰਬਰ ਹੈਗਾ ਭਾਈ ਛਿਆਹਠ। ਅੱਜ ਦਾ ਸਫ਼ਰ ਆ ਜਿਹੜਾ ਆਪਣਾ ਚਾਲੀ ਕਿਲੋਮੀਟਰ ਦਾ ਹੋ ਗਿਆ। ਖਿੱਚ ਹੋਰ ਵੀ ਦਿੰਦੇ ਹਜੇ, ਪਰ ਬਾਈ ਚੜ੍ਹਾਈਆਂ ਬਹੁਤ ਆਉਂਦੀਆਂ ਨੇ। ਆਹ ਸ਼ਹਿਰ ਆ, ਆਹ ਸ਼ਹਿਰ ਦੇ ਵਿੱਚ ਹੀ ਤੁਸੀਂ ਆ ਸਾਹਮਣੇ ਦੇਖ ਲਓ, ਪਹਿਲੇ ਲੋ ਜਾਂ ਦੂਜੇ ਲੋ ਦੇ ਵਿੱਚ ਹੀ ਤੋਰਨਾ ਪੈਂਦਾ ਸਾਈਕਲ। ਆ ਜਾ ਆ ਜਾ ਸੰਦੀਪ, ਖਿੱਚੀ ਆ ਖਿੱਚੀ ਆ। ਆਹ ਦੇਖੋ ਐਸ ਲੋਟ ਚੜ੍ਹਾਈਆਂ ਆਉਂਦੀਆਂ ਨੇ ਜੀ। ਆਹ ਚੜ੍ਹਾਈ ਹੈਗੀ। ਚੱਲ ਚੱਲ ਚੱਲ।
ਸਮਾਂ ਚਾਰ ਵੱਜ ਗਿਆ ਜੀ, ਤੇ ਆਪਾਂ ਭਾਈ ਜਿੰਨਾ ਵੀ ਆਹ ਪੈਂਡਾ ਕੱਢ ਕੇ ਆਏ ਨਾ, ਰਾਹ ਕੱਢ ਕੇ ਆਏ ਆ, ਇਹ ਸਾਰਾ ਪੈਂਡਾ ਜਿਹੜਾ ਪਹਾੜੀ ਏਰੀਆ ਸੀਗਾ, ਕਿਤੇ ਚੜ੍ਹਾਈ ਆ ਜਾਂਦੀ ਸੀ ਤੇ ਕਿਤੇ ਉਤਰਾਈ ਆ ਜਾਂਦੀ ਸੀ। ਜ਼ਿਆਦਾ ਚੜ੍ਹਾਈ ਆਈ ਹੈਗੀ, ਪਹਾੜ ਆਸੇ-ਪਾਸੇ ਨਹੀਂ ਸੀਗੇ। ਇਹ ਜਿਹੜੇ ਸ਼ਹਿਰ ਆ ਤੁਸੀਂ ਗਲੀਆਂ ਦੇਖੀ ਜਾਂਦੇ ਹੋਗੇ, ਇਹ ਵੀ ਪਹਾੜਾਂ ਤੇ ਵਸਿਆ ਹੋਇਆ, ਪਹਾੜੀ ਏਰੀਏ ਤੇ ਹੀ ਵਸੇ ਹੋਏ ਹੈਗੇ। ਤੇ ਜਦੋਂ ਦੇ ਵੀ ਆਪਾਂ ਚੱਲੇ ਆ ਜੀ ਕੰਨਿਆ ਕੁਮਾਰੀ ਤੋਂ ਨਾ, ਬਸ ਦਸ ਪੰਦਰਾਂ ਕਿਲੋਮੀਟਰ ਅੱਗੇ ਤੱਕ ਜਿਹੜਾ ਖੇਤ ਬੰਨਾ ਦਿਖਿਆਗਾ ਵੀ ਭਾਈ ਕਿਤੇ ਖਾਲੀ ਥਾਂ ਆ ਗਿਆ ਹੋਵੇ। ਹੁਣ ਤੱਕ ਆਪਾਂ ਲਗਭਗ ਸੱਠ ਕਿਲੋਮੀਟਰ ਆ ਗਏ ਆ, ਸੱਠ ਕਿਲੋਮੀਟਰ ਆ ਗਏ ਆ। ਤੇ ਜੀ ਇਸ ਤੋਂ ਬਾਅਦ ਆਪਾਂ ਨੂੰ ਕੋਈ ਵੀ ਇਦਾਂ ਦੀ ਥਾਂ ਨਹੀਂ ਮਿਲੇਗੀ ਜਿੱਥੇ ਆਹ ਸੜਕ ਜਿਹੜੀ ਆਈ ਜਾਂਦੀ ਹੈ ਛਿਆਹਠ ਨੰਬਰ ਵਾਲੀ, ਵੀ ਇਹਦੇ ਆਸੇ-ਪਾਸੇ ਕੋਈ ਖੇਤ ਆ ਗਿਆ ਹੋਵੇ। ਜਿਉਂ ਇਸ ਸੜਕ ਤੇ ਆਏ ਆਂਗੇ, ਇੱਧਰ ਵੀ ਦੁਕਾਨ, ਇੱਧਰ ਵੀ ਦੁਕਾਨ, ਸਾਰੇ ਬਾਜ਼ਾਰ ਹੀ ਬਾਜ਼ਾਰ, ਬਾਜ਼ਾਰ ਹੀ ਬਾਜ਼ਾਰ। ਬਸ ਇਕੱਲੇ ਬੋਰਡ ਬਦਲ ਜਾਂਦੇ ਆ ਤੇ ਬੋਰਡਾਂ ਤੇ ਨਾਂ ਬਦਲ ਜਾਂਦੇ, ਭਾਈ ਇਹ ਆਹ ਸ਼ਹਿਰ ਹੈ, ਇਹ ਫਲਾਨਾ ਸ਼ਹਿਰ ਹੈ, ਢਿਮਕਾ ਸ਼ਹਿਰ ਹੈ। ਬਸ ਕੋਈ ਵੀ ਖਾਲੀ ਥਾਂ ਤਾਂ ਭੋਰਾ ਵੀ ਆਈ ਨਹੀਂ ਆਸੇ-ਪਾਸੇ। ਤੇ ਇੱਕ ਗੱਲ ਹੋਰ ਜੀ, ਆਹ ਆਪਾਂ ਇੱਥੇ ਤਾਮਿਲਨਾਡੂ ਦੇ ਵਿੱਚ ਖੜੇ ਆਂਗੇ। ਇਧਰਲੇ ਪਾਸੇ ਸਾਹਮਣੇ ਭਾਈ ਲਿਖਿਆ ਹੋਇਆਗਾ, ਉਹ ਬੋਰਡ ਆ ਉੱਤੇ ਤੇ ਲਿਖਿਆ ਹੋਇਆਗਾ, ਕਹਿੰਦੇ kerala ਵਿੱਚ ਤੁਹਾਡਾ ਸਵਾਗਤ ਹੈ। ਇੱਕ ਹੋਰ ਨਵਾਂ ਰਾਜ ਜੀ ਤੇ ਇੱਕ ਹੋਰ ਭਾਰਤ ਦੀ ਨਵੀਂ ਸਟੇਟ 'ਚ ਆਪਾਂ ਦਾਖਲ ਹੋਣ ਲੱਗੇ ਆਂਗੇ, ਬਸ ਦੋ ਚਾਰ ਮਿੰਟਾਂ ਦੇ ਸੰਨ ਨਾਲ ਹੀ। ਤੇ ਇੱਧਰ ਅੰਨਾ ਜੀ ਖੜੇ ਹੈਗੇ, ਇਹਨਾਂ ਤੋਂ ਪੁੱਛਦੇ ਆਂ ਵੀ kerala ਦਾ ਜਿਹੜਾ ਆਪਣਾ ਪਹਿਲਾ ਸ਼ਹਿਰ ਕਿਹੜਾ ਪਊਗਾ। ਅੰਨਾ ਜੀ, ਅੰਨਾ ਜੀ, Kerala first city name?
Thiruvananthapuram. It's thirty two kilometers away.
ਤੀਹ kilometre, ਬੱਤੀ, ਠੀਕ ਹੈ, thank you.
Thirty two kilometers. Yes.
ਹਾਂ, ਬੱਤੀ ਕਿਲੋਮੀਟਰ ਤੇ ਹੈ ਭਾਈ ਇੱਕ ਸ਼ਹਿਰ
ਇੱਥੇ ਜਿੱਥੇ ਆਪਾਂ ਤਰਨਪੁਰ ਨੂੰ ਜਾਣਾ, ਹਾਂ, ਤੇ ਆਪਾਂ ਨੂੰ ਇੱਥੇ ਗੂਗਲ ਮੈਪ ਤੇ ਸੈਂਤੀ ਕਿਲੋਮੀਟਰ ਦਿਖਾਈ ਜਾਂਦਾ।
ਜਿੱਥੇ ਜਾਣਾਗਾ। ਗੂਗਲ ਮੈਪ ਤੇ ਸੈਂਤੀ ਕਿਲੋਮੀਟਰ ਦਿਖਾਉਂਦਾ,
ਦੋ ਰਾਹ ਜਾਂਦੇ, ਇੱਕ ਇੱਧਰ ਕਲਿੱਕ ਕਰਦੇ ਆ ਤੇ ਪੰਤਾਲੀ ਕਿਲੋਮੀਟਰ ਦਿਖਾਉਂਦਾ।
ਇੱਕ ਪੰਤਾਲੀ ਕਿਲੋਮੀਟਰ ਦਿਖਾਉਂਦਾ, ਇੱਕ ਸੈਂਤੀ ਕਿਲੋਮੀਟਰ, ਜਿਹੜਾ ਅੰਨਾ ਜੀ ਨੇ ਨਾਂ ਦੱਸਿਆ ਹੈਗਾ।
ਹਾਂ, ਜਿੱਥੇ ਆਪਾਂ ਜਾਣਾ,
ਹਾਂ, kerala ਦਾ ਉਹ ਪਹਿਲਾ ਸ਼ਹਿਰ ਆ ਨਾ।
kerala ਦਾ ਪਹਿਲਾ ਸ਼ਹਿਰ।
ਠੀਕ ਹੈ ਜੀ। ਇਸ ਵਕਤ ਆਪਾਂ kerala ਦੇ ਵਿੱਚ ਆ ਤੇ ਆਪਾਂ kerala ਦੇ ਤਿਰੂਵਨੰਤਪੁਰਮ ਦੇ ਸ਼ਹਿਰ ਦੇ ਵਿੱਚ ਰੁਕਾਂਗੇ, ਜਿਹੜੀ ਕਿ kerala ਦੀ ਰਾਜਧਾਨੀ ਹੈ। ਤੇ ਜੇ ਆਪਾਂ ਕੰਨਿਆ ਕੁਮਾਰੀ ਤੋਂ ਉਹਦਾ ਬਾਈ ਫਾਸਲਾ ਚੈੱਕ ਕਰਕੇ ਤਾਂ ਛਿਆਨਵੇਂ ਕਿਲੋਮੀਟਰ ਗੂਗਲ ਤੋਂ ਛਿਆਨਵੇਂ ਕਿਲੋਮੀਟਰ ਦਾ ਫਾਸਲਾ ਹੈਗਾ ਜੀ kerala 'ਚ। ਮਤਲਬ ਕਿ ਆਪਾਂ ਹੁਣੀ ਆ ਗਏ ਆ, ਪਰ ਜੇ ਪਹਿਲਾ ਵੱਡਾ ਸ਼ਹਿਰ ਦੀ ਆਪਾਂ ਗੱਲ ਕਰੀਏ ਜਿਹੜੀ ਰਾਜਧਾਨੀ ਆਉਂਦੀ ਹੈਗੀ, ਤਾਂ ਉਹ ਛਿਆਨਵੇਂ ਕਿਲੋਮੀਟਰ ਪੈ ਜਾਂਦੀ ਹੈ। ਅੱਜ ਦੇਖਾਂਗੇ ਜੀ, ਆਪਾਂ ਉੱਥੇ ਰੁਕਾਂਗੇ।
ਆਥਣ ਹੋ ਚੱਲਿਆ ਜੀ, ਸਵੇਰ ਦਾ ਜਿਉਂ ਦੋ ਟੁਕੜੇ ਜੇ ਖਾ ਕੇ ਤੁਰੇ ਆਂਗੇ, ਐਦੋਂ ਆ ਕੁਛ ਨਹੀਂ ਖਾਦਾ। ਇੱਥੋਂ ਦੇਖਦੇ ਆ ਜੇ ਕੋਈ ਪੈਟੀ ਪੂਟੀ ਕੁਛ ਮਿਲ ਗਿਆ ਤਾਂ, ਹੋਰ ਤਾਂ ਕੁਛ ਮਿਲਦਾ ਨਹੀਂਗਾ। ਨਾਲ ਘੁੱਟ ਚਾਹ ਦੀ ਪੀ ਲਾਂਗੇ। ਹੈਗੀ ਆ ਚਾਹ?
ਚਾਹ ਹੀ ਆ ਕੱਲੀ ਯਾਰ।
ਚਾਹ ਹੀ ਪੀ ਲਾਂਗੇ ਸੱਜਣਾ। ਹਰਪਾਲ ਨੇ ਜੀ ਆ ਖਿਲਰੇ ਜੇ ਪਰੌਂਠੇ ਜੇ ਕਰਾ ਲਏ, ਤੇ ਨਾ ਤਾਂ ਉਹ ਹਿਸਾਬ ਚਾਹੁੰਦੇ ਸੀ, ਮਸਾਂ ਖਾਦੇ ਹੋ, ਨਾ ਉਹਨਾਂ ਨਾਲ ਦਾਲ ਖਾਧੀ ਜਾਵੇ, ਨਾ ਕੋਈ ਲੱਲਾ, ਨਾ ਕੋਈ ਉਹਨਾਂ ਦਾ ਭੱਬਾ, ਮਸਾਂ ਹਿਸਾਬ ਚ ਕਰਿਆ ਉਹ। ਚਲੋ ਢਿੱਡ ਭਰ ਗਿਆ ਜੀ। ਤਿਰੂਵਨੰਤਪੁਰਮ ਜੀ ਇੱਥੋਂ ਪੱਚੀ ਕਿਲੋਮੀਟਰ ਰਹਿ ਗਿਆ। ਸਮਾਂ ਥੋੜਾ ਜਿਹਾ ਤਾਂ ਲੱਗੀ ਜਾਂਦਾ, ਐ ਨਹੀਂ ਪਤਾ ਹੁਣ ਖਿੱਚ ਹੀ ਜਾਂਦੇ, ਐ ਨਹੀਂ ਪਤਾ ਹੁਣ ਖਿੱਚ ਹੀ ਦਿੰਦੇ, ਚੜ੍ਹਾਈ ਜ਼ਿਆਦਾ ਆ ਜਾਂਦੀ ਹੈਗੀ। ਆ ਹੁਣ ਆਪਣਾ ਸਾਈਕਲ ਪਹਿਲੇ ਲੋ ਦੇ ਵਿੱਚ ਚੱਲ- ਦੂਜੇ ਲੋ ਦੇ ਵਿੱਚ ਤੁਰਿਆ ਜਾਂਦਾ ਗਾ, ਗੇੜਾ ਦੇ ਕੇ ਚੜ੍ਹਾਈ ਆ ਜਾਂਦੀ ਹੈ। ਆ ਜਾ, ਆ ਜਾ ਸੰਦੀਪ, ਆ ਜਾ, ਲਾ ਦਈਏ ਖਿੱਚ ਕੇ ਕਰਾਂ। Kerala ਦੇ ਵਿੱਚ ਆਪਾਂ ਨੂੰ ਵੜਿਆਂ ਨੂੰ ਬਾਹਲਾ ਟਾਈਮ ਤਾਂ ਨਹੀਂ ਹੋਇਆ ਜੀ, ਲਗਭਗ ਘੰਟਾ ਡੇਢ ਘੰਟਾ ਹੀ ਹੋਇਆ ਹੋਊਗਾ, ਪਰ Kerala ਨੇ ਆਪਦੇ ਰੰਗ ਦਿਖਾਉਣੇ ਸ਼ੁਰੂ ਕਰਤੇ। ਜਿਵੇਂ ਆਪਾਂ ਨੂੰ ਬਾਈ ਦੋ ਤਿੰਨ ਅੱਜ ਫੋਨ ਆਏ ਆ ਹਨਾ, ਤੇ ਕਹਿੰਦੇ ਭਾਈ Kerala ਜ਼ਰੂਰ ਜਾਇਓ ਤੇ Kerala ਬਹੁਤ ਸੋਹਣਾ ਗਾ। ਜਦੋਂ ਭਾਈ ਫੋਨ ਸੁਣਿਆ ਤੇ ਐ ਲੱਗਿਆ ਵੀ ਹਾਂ ਬਾਕੀ ਸੋਹਣਾ ਹੋਊਗਾ ਹਨਾ, ਵੀ ਦੇਖਾਂਗੇ ਭਾਈ ਚੱਲ ਲੰਘਾਂਗੇ ਵਿੱਚ ਦੀ। ਤੇ ਮਾੜੇ ਜਿਹੇ ਫਿਰ ਆਹ ਰੰਗ ਢੰਗ Kerala ਨੇ ਕੀ ਦਿਖਾਉਣੇ ਸ਼ੁਰੂ ਕੀਤੇ ਹੈਗੇ। ਆਹ ਦੇਖੋ ਜੀ ਕਿਹੜੇ ਲੋਟ ਪਾਣੀ ਜਾਂਦਾ ਗਾ। ਉਹ ਸੂਰਜ ਡੁੱਬਦਾ ਹੋਇਆ ਭਾਈ, ਪਤਾ ਨਹੀਂ ਪਾਣੀ ਇਹ ਨਾਂ ਨੂੰ ਤਾਂ ਨਹੀਂ ਪਤਾ ਭਾਈ ਕਿਹੜੀ ਨਦੀ ਹੈ ਕੀ ਹੈਗਾ। ਆਸੇ ਪਾਸੇ ਜਿਹੜਾ ਦਰਖਤਾਂ ਦਾ ਮਾਹੌਲ ਬਣਿਆ ਹੋਇਆ ਨਾ, ਉਹ ਬੜਾ ਸੋਹਣਾ ਲੱਗਿਆ। ਇਧਰਲੇ ਪਾਸੇ ਵੀ ਦਿਖਾਉਣੇ ਇੱਕ ਪੁਰਾਣਾ ਜਿਹਾ ਪੁਲ ਬਣਿਆ ਹੋਇਆ, ਆਹ ਤਾਂ ਨਵਾਂ ਪੁਲ ਹੈਗਾ, ਪਰਲੇ ਪਾਸੇ ਇੱਕ ਪੁਰਾਣਾ ਪੁਲ ਆ। ਆ ਜਾਓ ਆ ਜਾਓ ਆ ਜਾਓ ਆ ਜਾਓ। ਇੱਧਰੋਂ ਹਟਦੇ ਆ ਤਾਂ ਇੱਧਰੋਂ ਲੱਗ ਜਾਂਦੇ ਹੈਗੇ। ਚਲੋ ਚਲੋ ਜੀ, ਚਲੋ ਚਲੋ। ਇਹ ਲੈ ਬਾਈ, ਆਹ ਦੇਖੋ ਬਾਈ, ਇਹ ਆਹ ਦੇਖੋ ਸਾਹਮਣੇ, ਪਤਾ ਨਹੀਂ ਇਹ ਕਿੰਨੇ ਕੁ ਸਾਲ ਪੁਰਾਣਾ ਪੁਲ ਹੋਊਗਾ ਤੇ ਕਿੰਨਾ ਸੋਹਣਾ ਗਾ। ਤੇ ਆਸੇ-ਪਾਸੇ ਦੇ ਆਈਂ ਦਰਖਤ ਆ ਗਏ। ਬਹੁਤ ਸੋਹਣਾ ਮਾਹੌਲ ਆ ਬਾਈ, ਇੱਕ ਨੰਬਰ ਗੱਲਬਾਤ ਆ, ਯਾਨੀ ਕਿ ਇੱਕ ਨੰਬਰ।
Kerala ਦੇ ਪੈਟਰੋਲ ਪੰਪ ਤੋਂ ਪਾਣੀ ਪੀਤਾ ਜੀ, ਤੇ ਪੈਟਰੋਲ ਦਾ ਰੇਟ ਇੱਥੇ ਹੈਗਾ ਇੱਕ ਸੌ ਇੱਕ ਸੌ ਸੱਤ ਰੁਪਏ। ਪਿੱਛੇ ਤਾਮਿਲਨਾਡੂ ਦੇ ਵਿੱਚ ਇੱਕ ਸੌ ਇੱਕ ਰੁਪਿਆ ਸੀਗਾ, ਇੱਧਰ ਛੇ ਰੁਪਏ ਵੱਧ ਗਏ। ਤੇ ਡੀਜ਼ਲ ਹੈਗਾ ਛਿਆਨਵੇਂ ਰੁਪਏ ਭਾਈ ਲੀਟਰ। ਇੱਧਰ ਮਹਿੰਗਾਈ ਹੈਗੀ ਹੈਗੀ, ਐਸੇ ਦੀ ਮਹਿੰਗਾਈ ਪਤਾ ਲੱਗੀ ਹੈ, ਗਾਂਹ ਹਜੇ ਖਾਣ ਪੀਣ ਦੀ ਪਤਾ ਲੱਗੂਗੀ। ਆ ਇੱਕ ਹੋਰ ਸ਼ਹਿਰ ਆ ਗਿਆ ਜੀ, ਇਹਦਾ ਨਾਂ ਹੈਗਾ ਬਾਲਾਰਾਮਾਪੁਰਮ। ਇਸ ਤੋਂ ਬਾਅਦ ਆਪਾਂ ਦਸ ਕਿਲੋਮੀਟਰ ਹੋਰ ਅੱਗੇ ਜਾਣਾਗਾ ਤੇ ਉੱਥੇ ਜਾ ਕੇ ਆਪਾਂ ਆਪਣਾ ਟਿਕਾਣਾ ਲੱਭਣਾ ਭਾਈ, ਬਾਲਾਰਾਮਾਪੁਰਮ। ਸ਼ਹਿਰ ਤਿਰੂਵਨੰਤਪੁਰਮ ਜੀ, ਸ਼ਹਿਰ ਤਾਂ ਲੱਭ ਲਿਆ ਜੀ। ਹੁਣ ਨਾ ਰਹਿਣ ਵਾਸਤੇ, ਰਾਤ ਕੱਟਣ ਵਾਸਤੇ ਕੋਈ ਜਗ੍ਹਾ ਭਾਲੀ ਜਾਂਦੇ ਆ। ਅੱਗੇ ਪੈਟਰੋਲ ਪੰਪ ਆ, ਉੱਥੇ ਪਤਾ ਕਰਦੇ ਆ ਜਾ ਕੇ। ਹਾਂਜੀ, ਚਾਹ ਪੀਣੀ ਆ? ਚਾਹ ਚਲੋ।
ਮਿਲ ਗਈ ਆ ਜੀ ਜਗ੍ਹਾ ਰਹਿਣ ਵਾਸਤੇ, ਤੇ ਪੈਟਰੋਲ ਪੰਪ ਤਾਂ ਅੱਜ ਕੋਈ ਮਿਲਿਆ ਨਹੀਂ ਤੇ ਡੇਰੇ ਹੋਰ ਹੀ ਪਾਸੇ ਲਾ ਲਏ। ਇੱਧਰਲੇ ਪਾਸੇ ਆਪਣੇ ਸਾਈਕਲ ਖੜੇ ਆ ਜੀ ਸੜਕ ਦੇ ਕਿਨਾਰੇ ਤੇ। ਚਲ ਆਇਆ ਸੜਕ ਤੋਂ ਥੋੜਾ ਦੂਰ ਆ। ਆਹ ਪਤਾ ਨਹੀਂ ਭਾਈ ਕੀ ਤਿਆਰ ਹੋਈ ਜਾਂਦਾ ਇਹਦੇ ਬਾਹਰ ਚ, ਤਿਆਰ ਤਾਂ ਹਜੇ ਹੋਇਆ ਨਹੀਂ, ਆਪਾਂ ਪਹਿਲਾਂ ਹੀ ਇੱਥੇ ਆ ਕੇ ਬਹਿ ਗਏ। ਆਹ ਲਓ ਜੀ, ਇੱਧਰਲੇ ਪਾਸੇ ਸੰਦੀਪ ਪਿਆ ਤੇ ਹਰਪਾਲ ਪਿਆਗਾ ਤੇ ਬੈੱਡ ਆਪਣਾ ਲੱਗਿਆ ਪਿਆ। ਆਹ ਮਿਲ ਗਈ ਆਪਾਂ ਨੂੰ ਜਗ੍ਹਾ ਵਧੀਆ। ਆ ਕੁਛ ਤਿਆਰ ਹੋਈ ਜਾਂਦਾ ਹਜੇ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਆ, ਤੇ ਸਮਾਪਤੀ ਕਰਨ ਤੋਂ ਪਹਿਲਾਂ ਭਾਈ ਇੱਕ ਆਹ ਬੱਚੀ ਦਾ ਜਨਮ ਦਿਨ ਹੈਗਾ, ਜਿਹਦਾ ਨਾਂ ਹੈਗਾ ਕਸ਼ਿਸ਼, ਜਲੰਧਰ ਤੋਂ ਆ ਜੀ। ਤੇ ਜਨਮ ਦਿਨ ਦੀਆਂ ਭਾਈ ਬਹੁਤ ਬਹੁਤ ਵਧਾਈਆਂ ਬੱਚੀ ਨੂੰ ਤੇ ਬੱਚੀ ਦੇ ਸਾਰੇ ਪਰਿਵਾਰ ਨੂੰ ਜੀ, ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਤੇ ਇੱਕ ਆਹ ਹੋਰ ਆਂਟੀ ਜੀ ਦਾ ਜਨਮ ਦਿਨ ਆ ਜੀ, ਇਹ ਦਿੱਲੀ ਤੋਂ ਆਗੇ, ਨਾਮ ਹੈਗਾ ਬਲਵਿੰਦਰ ਕੌਰ। ਬਹੁਤ ਬਹੁਤ ਭਾਈ ਜਨਮ ਦਿਨ ਦੀਆਂ ਵਧਾਈਆਂ ਜੀ ਆਂਟੀ ਜੀ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਜੀ। ਐਸੇ ਨਾਲ ਵੀਡੀਓ ਸਮਾਪਤੀ ਵੱਲ ਵਧਦੀ ਹੈ ਜੀ। ਮਿਲਦੇ ਹਾਂ ਜੀ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।